ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਅੱਜ ਅਸੀਂ ਪਹੁੰਚੇ ਹਾਂ ਜੀ ਕਿਸਾਨ ਮੇਲਾ ਬਠਿੰਡਾ ਵਿਖੇ, ਜਿੱਥੇ ਕਿ ਸਾਨੂੰ ਇੱਕ ਬਾਪੂ ਜੀ ਮਿਲੇ ਜੋ ਕਿ ਆਪਣਾ ਸ਼ਹਿਦ ਵੇਚ ਰਹੇ ਆ, ਜੋ ਕਿ ਕਿਸੇ ਵੱਖਰੀ ਕਿਸਮ ਦਾ ਸ਼ਹਿਦ ਹੈ। ਆਓ ਆਪਾਂ ਉਹਨਾਂ ਤੋਂ ਲੈਂਦੇ ਹਾਂ ਪੂਰੀ ਜਾਣਕਾਰੀ। ਦੱਸੋ ਜੀ, ਕੀ ਚੀਜ਼ ਹੈ ਜੀ?
ਇਹ ਜੀ ਕਰੀਮ ਹਨੀ ਦੇ ਨਾਂ ਨਾਲ ਮਸ਼ਹੂਰ ਆ, ਇਹ ਸਾਰਾ ਐਕਸਪੋਰਟ ਹੁੰਦਾ ਹੈ। ਇਹ ਅਕਸਰ ਮੇ ਸਾਡੇ ਲੋਕ ਤਾਂ ਇਹਨੂੰ ਦੇਖ ਕੇ ਕਹਿੰਦੇ ਵੀ ਇਹ ਖੰਡ ਹੈ, ਪਰ ਇਹ ਸਰੋਂ ਦੇ ਫੁੱਲਾਂ ਦਾ ਪਿਓਰ ਸ਼ਹਿਦ ਆ। ਇਹਦੇ ਵਿੱਚ ਗਲੂਕੋਜ਼ ਦੀ ਮਾਤਰਾ ਵੱਧ ਹੁੰਦੀ ਆ, ਇਹ ਬੀ ਪੋਲਨ ਦੀ ਮਾਤਰਾ ਵੱਧ ਹੁੰਦੀ ਹੈ, ਇਸੇ ਕਰਕੇ ਇਹ ਜੰਮ ਜਾਂਦਾ ਹੈ। ਇੱਕ ਇਹ ਠੰਡਾਂ ਦਾ ਸਿਆਲਾਂ ਦਾ ਹੋਣ ਕਰਕੇ ਜੰਮਦਾ। ਇਹ ਜਿਹੜੇ ਦੂਜੇ ਗਰਮੀ ਦੇ ਫੁੱਲ ਹੁੰਦੇ ਆ, ਉਹ ਇਸ ਕਰਕੇ ਗਰਮ, ਉਹ ਥੋੜੇ ਜਿਹੇ ਜੰਮਦੇ ਨਹੀਂ ਹੈਗੇ। ਇਸੇ ਕਰਕੇ ਇਹਦਾ ਫਰਕ ਆ ਉਹਦਾ ਰੰਗ ਦਾ ਤੇ ਇਹਦਾ।
ਇਹਦੀ ਖੇਤੀ ਤੁਸੀਂ ਆਪ ਕਰਦੇ ਹੋ?
ਨਾ ਨਾ, ਖੇਤੀ ਕੀ, ਅਸੀਂ ਜਾਂਦੇ ਆ ਰਾਜਸਥਾਨ ਦੇ ਵਿੱਚ ਮੱਖੀ ਲਾਉਣੇ ਆ, ਅਸੀਂ ਐਮਪੀ ਚ ਲਾਉਣੇ ਆ, ਸਾਰੇ ਦੂਰ ਦੂਰ ਤੱਕ ਜਾਂਦੇ ਆ।
ਜੇ ਲੈਣਾ ਹੋਵੇ ਇਸ ਤੋਂ ਕਿਸੇ ਨੇ, ਕਿੱਥੇ ਆ ਕੇ ਲੈ ਸਕਦਾ ਜੀ?
ਇਹ ਅੱਡੋ ਅੱਡ ਸਾਡੀ ਆ ਜੂਲੀ ਅੰਦਰ ਜਿਹੜੀ ਬੀ ਪ੍ਰੋਗਰੈਸ ਬਣੀ ਵੀ ਆ ਸਾਡੀ, ਉਹਦੇ ਅੰਦਰ ਜਿੱਥੇ ਵੀ ਆ ਸਾਰੇ ਟੈਸਟ ਨਿਕਲੋਗੇ ਜਦੋਂ ਫੋਟੋ ਖਿੱਚੋਗੇ, ਉਹ ਸਾਡਾ ਮਾਰਕਾ ਲੱਗਿਆ ਹੋਇਆ ਉੱਤੇ, ਉਹ ਤੋਂ ਲੈ ਸਕਦੇ।
ਠੀਕ ਹੈ ਜੀ। ਤੁਹਾਡਾ ਨੰਬਰ ਬੋਲ ਦਿਓ ਜੀ।
ਨੰਬਰ ਜੀ ਮੇਰਾ 9878270442।
ਧੰਨਵਾਦ।